Shiromani Shaheed ਧੰਨ ਧੰਨ ਬਾਬਾ ਜੀਵਨ ਸਿੰਘ ਜੀ ਕਲੱਬ ਮੁੱਦਕੀ ਵੱਲੋਂ ਸਮੂਹਿਕ ਵਿਆਹ ਦਾ ਸਮਾਰੋਹ ਰੱਖਿਆ ਗਿਆ, ਜਿਸ ਵਿੱਚ ਪੰਜ ਗਰੀਬ ਲੜਕੀਆਂ ਦੇ ਵਿਆਹ ਕੀਤੇ ਗਏ ਅਤੇ ਘਰ ਵਿੱਚ ਵਰਤਣ ਵਾਲਾ ਸਾਜੋ ਸਮਾਨ, ਅਲਮਾਰੀਆਂ, ਬੈੱਡ, ਪੇਟੀਆਂ ਅਤੇ ਹੋਰ ਕਈ ਤਰ੍ਹਾਂ ਦਾ ਸਮਾਨ ਜੋ ਵਿਆਹਾਂ ਵਿੱਚ ਦਿੱਤਾ ਜਾਂਦਾ ਹੈ, ਉਹ ਦਿੱਤਾ ਗਿਆ ਅਤੇ ਬਰਾਤੀਆਂ ਲਈ ਚਾਹ ਪਕੌੜੇ ਅਤੇ ਕਈ ਤਰ੍ਹਾਂ ਦੀ ਮਠਿਆਈ ਦਾ ਪ੍ਰਬੰਧ ਕੀਤਾ ਗਿਆ। ਅਖੀਰ ਵਿੱਚ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਕਮੇਟੀ ਦੇ ਪ੍ਰਧਾਨ ਸਰਦਾਰ ਬਿੱਕਰ ਸਿੰਘ ਨੇ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ।
ਬਾਬਲਾ ਗੁਰਮੁਖੇ ਹਰ ਪਾਇਆ।
ਵਿਆਹ ਹੋਵਾ ਮੇਰੇ ਬਾਬਲਾ,
ਗੁਰਮੁਖੇ ਹਰ ਪਾਇਆ।
ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਪ੍ਰਚੰਡ ਬੁਲਾਇਆ। ਭਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਦਾ। ਹਉਮੈ ਰੋਗ ਗਿਆ ਦੁਖ ਲਾਥਾ, ਆਪ ਗੁਰਮੁਖ। ਅਕਾਲ ਮੂਰਤ ਵਰ ਪਾਇਆ ਅਬਿਨਾਸੀ, ਨਾ ਕਦੇ ਮਰੇ ਨ
ਜਾਇਆ।
ਵਿਆਹ ਹੋਆ ਮੇਰੇ ਬਾਬਲਾ, ਗੁਰਮੁਖ ਹਰ
ਆਇਆ।
ਵਿਆਹ ਹੋਆ ਮੇਰੇ
ਬਾਬਲਾ, ਗੁਰਮੁਖੇ ਹਰ ਪਾਇਆ।
ਵਿਆਹ ਹੋਆ ਮੇਰੇ ਬਾਬਲਾ,
ਗੁਰਮੁਖੇ ਹਰ ਪਾਇਆ।
ਵਿਆਹ ਹੋਆ ਮੇਰੇ ਬਾਬਲਾ, ਗੁਰਮੁਖ ਹਰ ਪਾਇਆ।
ਨੂੰ ਮਹਾਰਾਜ ਜੀਓ ਅੰਨ ਪਾਣੀ ਰਾਸ਼ਨ ਦੇਣਾ ਮਹਾਰਾਜ ਜੀਓ, ਇਹ ਆਪ ਜੀ ਨੇ ਬਲ ਕਰਕੇ ਇਹਨਾਂ ਸੁਸਾਇਟੀ ਵਾਲਿਆਂ ਤੋਂ ਮਹਾਰਾਜ ਜੀਓ ਆਪ ਜੀ ਨੇ ਇਸੇ ਤਰ੍ਹਾਂ ਦੀਆਂ ਸੇਵਾਵਾਂ ਲੈਣੀਆਂ ਮਹਾਰਾਜ ਜੀਓ, ਵਾਅਦੇ ਕਰਨੇ ਮਹਾਰਾਜ ਜੀਓ।
ਵਾਹਿਗੁਰੂ।
ਧੰਨ ਧੰਨ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਮਹਾਰਾਜ ਜੀ, ਇਹਨਾਂ ਸਥਾਨਾਂ ਤੇ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ ਇਹਨਾਂ ਦੀਆਂ ਹਾਜ਼ਰੀਆਂ ਮਹਾਰਾਜ ਜੀ, ਮਹਾਂਪੁਰਖ ਪਹੁੰਚੇ ਨੇ, ਇਹਨਾਂ ਦੀਆਂ ਹਾਜ਼ਰੀਆਂ ਸੱਚਖੰਡ ਵਿੱਚ ਪ੍ਰਵਾਨ ਕਰਨੀਆਂ। ਸੱਚੇ ਪਾਤਸ਼ਾਹ ਜੀਓ ਕਿਰਪਾ ਕਰਨੀ, ਗੁਰਸਿੱਖੀ ਜੀਵਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਦਾਤਾਰ ਪਿਤਾ ਜੀ ਦਰ ਆਈ ਸੰਗਤ ਦੀ ਹਾਜ਼ਰੀ ਸੱਚਖੰਡ ਵਿੱਚ ਪ੍ਰਵਾਨ ਕਰਨੀ ਮਹਾਰਾਜ। ਆਪ ਜੀ ਦੇ ਬੱਚੇ ਆ, ਬੇਅੰਤ ਭੁੱਲਾਂ ਹੋਈਆਂ ਹੋਣੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣਾ ਮਹਾਰਾਜ ਜੀਓ। ਕਿਰਪਾ ਕਰੋ, ਇਲਾਹੀ ਬਾਣੀ ਚੋਂ ਸ੍ਰੀ ਹੁਕਮਨਾਮੇ ਸਾਹਿਬ ਜੀ ਕੀ ਦਾਤ ਬਖਸ਼ੋ, ਹੁਕਮਨਾਮੇ ਤੇ ਚੱਲਣ ਦੀ ਬਲ ਬੁੱਧ ਸਮਰੱਥਾ ਬਖਸ਼ਿਸ਼ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਸਹੀ ਪਿਆਰੇ ਮੇਲਣਾ, ਜਿਨ੍ਹਾਂ ਮਿਲਿਆ ਆਪ ਜੀ ਕਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਰਾ ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਆ, ਜੋ ਪ੍ਰਭ ਕੋ ਮਿਲ ਬੁਝੈ, ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲੇਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵਦੇ, ਜੋ ਸ਼ਰਧਾ ਕਰ ਸੇਵਦੇ, ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਮੁੱਦਕੀ ਵਿੱਚ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਵਿੱਚ ਅੱਜ ਸਮੂਹਿਕ ਵਿਆਹ ਕਰਵਾਏ ਜਾ ਰਹੇ ਹਨ। ਗਰੀਬ ਲੜਕੀਆਂ ਪੰਜ ਜਿਨ੍ਹਾਂ ਦੇ ਕਿ ਵਿਆਹ ਕਰਵਾਏ ਜਾ ਰਹੇ, ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਇਸ ਕਮੇਟੀ ਦੇ ਪ੍ਰਧਾਨ ਜੀ ਨਾਲ, ਜਿਨ੍ਹਾਂ ਨੇ ਕਿ ਇਹ ਉਪਰਾਲਾ ਕੀਤਾ। ਬਾਈ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ ਵੀ ਕਿੰਨੀਆਂ ਲੜਕੀਆਂ ਦੇ ਵਿਆਹ ਕਰਵਾਏ ਜਾ ਰਹੇ?
ਅੱਜ ਅਸੀਂ ਪੰਜ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਆਨੰਦ ਕਾਰਜ ਕਰਵਾ ਰਹੇ ਹਾਂ ਜੀ।
ਕਿੱਥੋਂ ਕਿੱਥੋਂ ਆ ਰਹੀਆਂ ਲੜਕੀਆਂ? ਤੁਹਾਡੇ ਪਿੰਡ ਦੀਆਂ ਨੇ ਜਾਂ ਬਾਹਰ ਵੀ ਕਿਤੋਂ?
ਇੱਕ ਲੜਕੀ ਸਾਡੇ ਪਿੰਡ ਦੀ ਹੈ ਜੀ, ਚਾਰ ਲੜਕੀਆਂ ਅਲੱਗ-ਅਲੱਗ ਪਿੰਡਾਂ ਦੀਆਂ ਜੀ।
ਹੋਰ ਕੀ ਕੀ ਪ੍ਰਬੰਧ ਕੀਤਾ, ਕੀ ਸਮਾਨ ਦਿੱਤਾ ਜਾ ਰਿਹਾ?
ਸਮਾਨ ਆਪਾਂ ਪੇਟੀਆਂ ਦਿੱਤੀਆਂ ਜੀ, ਪੇਟੀਆਂ ਦੇ ਵਿੱਚ ਬਿਸਤਰੇ ਆ ਜੀ, ਸਾਰਾ ਸਮਾਨ ਪੇਟੀ ਦਾ, ਭਾਂਡੇ ਆ, ਅਲਮਾਰੀਆਂ, ਬੈੱਡ ਆ, ਪੱਖੇ ਆ, ਪ੍ਰੈਸਾਂ ਆ, ਸਾਗ ਕੁਤਰਨ ਵਾਲੇ ਟੋਕੇ ਵੀ ਦਿੱਤੇ ਆ ਜੀ, ਅਲਮਾਰੀਆਂ ਸਾਰਿਆਂ, ਟੇਬਲ ਆ ਜੀ, ਪ੍ਰੈਸ ਜਿਹੜਾ ਕੱਪੜੇ ਕਰਨ ਵਾਲਾ ਉਹ ਵੀ ਦਿੱਤਾ ਜੀ, ਪ੍ਰੈਸ ਟੇਬਲ।
ਹਾਂ, ਕੋਈ ਵੀ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਵਰਤਣ ਵਾਲਾ ਘਰੇਲੂ ਸਮਾਨ।
ਹਾਂਜੀ, ਘਰੇਲੂ ਸਮਾਨ ਸਾਰਾ ਹੀ ਅਸੀਂ ਦਿੱਤਾ ਜੀ।
ਤੇ ਇੱਕ ਦੱਸੋ ਵੀ ਜਿੱਦਾਂ ਹੁਣ ਵੀ ਤੁਹਾਡੇ ਕਮੇਟੀ ਪਿੰਡ ਦੇ ਵੱਲੋਂ ਉਹ ਕੀਤੇ ਜਾ ਰਹੇ ਵਿਆਹ ਜਾਂ ਕੋਈ ਹੋਰ ਵੀ ਸਹਿਯੋਗ ਦਿੱਤਾ ਜਾ ਰਿਹਾ ਕਿਸੇ ਵੱਲੋਂ?
ਨਹੀਂ, ਸਾਰਿਆਂ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਜੀ। ਪਿੰਡ ਨੇ, ਨਗਰ ਨਿਵਾਸੀਆਂ ਨੇ, NRI ਵੀਰਾਂ ਨੇ ਵੀ ਸਹਿਯੋਗ ਕੀਤਾ ਜੀ। ਪਿੰਡਾਂ ਦੇ ਵਿੱਚ ਜਿਹੜੀਆਂ ਸਾਡੀਆਂ ਬਾਬਾ ਜੀਵਨ ਸਿੰਘ ਜੀ ਦੇ ਨਾਂ 'ਤੇ ਕਮੇਟੀਆਂ ਬਣੀਆਂ ਜੀ, ਸਰਪੰਚਾਂ ਨੇ, ਮੈਂਬਰਾਂ ਨੇ, ਸਾਰਿਆਂ ਨੇ, ਪ੍ਰਧਾਨਾਂ ਨੇ ਬਹੁਤ ਯੋਗਦਾਨ ਪਾਇਆ ਜੀ, ਸਾਰਿਆਂ ਨੇ ਰਲ ਮਿਲ ਕੇ ਕੀਤਾ ਜੀ।
ਕੋਈ ਸਿਆਸੀ ਕੋਈ ਲੀਡਰ ਵੀ ਆ ਰਹੇ ਤੁਹਾਡੇ?
ਸਿਆਸੀ ਲੀਡਰ ਆ ਰਹੇ ਆ ਜੀ, ਮਤਲਬ ਅਸੀਂ ਬਿਨਾਂ ਸਿਆਸਤ ਤੋਂ ਪਾਸੇ ਹੋ ਕੇ ਸਾਰਿਆਂ ਨੂੰ ਸੱਦਿਆ ਜੀ, ਸੱਦੇ ਸਾਰਿਆਂ ਨੂੰ ਦਿੱਤੇ ਆ ਜੀ। ਸਾਡੇ ਕੋਲ ਇਸ ਟਾਈਮ 'ਤੇ ਸੁਰਿੰਦਰ ਸਿੰਘ ਜੀ ਬੱਬੂ, ਸਾਬਕਾ MLA Joginder Singh Jindu ਜੀ ਦੇ ਪੁੱਤਰ ਆਏ ਸੀ, ਉਹ ਹੋ ਕੇ ਗਏ ਆ, ਬਾਕੀਆਂ ਨੇ ਆਉਣਾ ਜੀ ਹੈ।
ਅੱਛਾ, ਇੱਕ ਮੈਂ ਤੁਰ ਫਿਰ ਕੇ ਦੇਖਿਆ ਵੀ ਜਿੱਦਾਂ ਆਮ ਆਪਾਂ ਬਰਾਤਾਂ ਆਉਂਦੀਆਂ ਪਿੰਡਾਂ ਦੇ ਵਿੱਚ, ਉਹਨਾਂ ਨੂੰ ਚਾਹ ਪਾਣੀ ਦਾ ਵੀ ਪ੍ਰਬੰਧ ਹੁੰਦਾ, ਇੱਥੇ ਵੀ ਬਹੁਤ ਸੋਹਣਾ ਪ੍ਰਬੰਧ ਕੀਤਾ ਗਿਆ ਹੈ ਨਾ। ਉਹ ਕੀ ਕੀ ਦੱਸੋ ਉਹਦੇ ਬਾਰੇ।
ਹਾਂਜੀ ਹਾਂਜੀ, ਪ੍ਰਬੰਧ ਸਾਰਾ ਕੀਤਾ ਗਿਆ ਜੀ, ਜੋ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਬਰਾਤਾਂ ਦੇ ਵਿਆਹਾਂ ਦੇ ਵਿੱਚ ਬਣਦੀਆਂ, ਸਾਰਾ ਕੁਝ ਹੀ ਤਿਆਰ ਕੀਤਾ ਜੀ, ਚਾਹ ਪਾਣੀ ਦਾ ਸਾਰਾ ਪ੍ਰਬੰਧ ਕੀਤਾ।
ਮਤਲਬ ਜਿੱਦਾਂ ਆਮ ਬਰਾਤ ਆਉਂਦੀ, ਕਿਸੇ ਨੂੰ ਮਹਿਸੂਸ ਨਾ ਹੋਵੇ ਵੀ ਆਪਾਂ ਹੈ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ, ਅਸੀਂ ਸਭ ਕੁਝ ਇੱਦਾਂ ਕੀਤਾ ਕਿ ਕੋਈ ਇਹ ਨਾ ਕਹੇ ਵੀ ਉੱਥੇ ਗਏ ਸੀ ਅਸੀਂ, ਹੈ ਨਾ। ਚਾਹ ਪਾਣੀ ਹਰ ਇੱਕ ਚੀਜ਼ ਦਾ ਪ੍ਰਬੰਧ ਕੀਤਾ ਜੀ ਅਸੀਂ।
ਠੀਕ ਹੈ ਜੀ, ਧੰਨਵਾਦ।
ਪਿੰਡ ਮੁੱਦਕੀ ਵਿਖੇ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਪੰਜ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕਰ ਰਹੇ ਹਾਂ। ਇਹ ਆਨੰਦ ਕਾਰਜ ਪਿੰਡ ਡਰੋਲੀ ਦੀ ਬਾਬਾ ਜੀਵਨ ਸਿੰਘ ਕਮੇਟੀ ਵੱਲੋਂ, ਪਿੰਡ ਮੁੱਦਕੀ ਦੀ ਬਾਬਾ ਜੀਵਨ ਸਿੰਘ ਕਮੇਟੀ ਵੱਲੋਂ, ਪਿੰਡ ਰੌਲੀ ਦੀ ਬਾਬਾ ਜੀਵਨ ਸਿੰਘ ਕਮੇਟੀ ਵੱਲੋਂ ਅਤੇ ਹੋਰ ਵੀ ਸਮੁੱਚੀਆਂ ਸੰਗਤਾਂ ਵੱਲੋਂ ਸਾਂਝੇ ਤੌਰ ਤੇ ਕੀਤਾ ਜਾ ਰਿਹਾ ਹੈ। ਸਾਰੇ ਵੀਰਾਂ ਨੇ, ਮੁੱਦਕੀ ਦੇ ਪਿੰਡ ਨੇ ਅਤੇ ਹੋਰ ਰੌਲੀ ਪਿੰਡ ਨੇ, ਡਰੋਲੀ ਪਿੰਡ ਨੇ ਬਹੁਤ ਵੱਧ ਤੋਂ ਵੱਧ ਸਹਿਯੋਗ ਦਿੱਤਾ ਹੈ। ਇਸ ਪਤਲੀ ਪਿੰਡ ਨੇ, ਪਤਲੀ ਪਿੰਡ ਤੋਂ ਵੀ ਬਹੁਤ ਵੱਡਾ ਸਹਿਯੋਗ ਆਇਆ। ਸਾਰੇ ਨਗਰਾਂ ਨੇ ਇਹ ਰਲ ਕੇ ਬਾਬਾ ਜੀਵਨ ਸਿੰਘ ਦੀਆਂ ਕਮੇਟੀਆਂ ਨੇ ਇਹ ਕਾਰਜ ਆਰੰਭ ਕੀਤਾ ਜੀ। ਅੱਜ ਅਸੀਂ ਪੰਜ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਕਰ ਰਹੇ ਹਾਂ ਜੀ।
NRI ਵੀਰਾਂ ਦਾ
ਵਿੱਚ ਸਾਨੂੰ ਸਾਰੀਆਂ ਕਮੇਟੀਆਂ ਨੂੰ NRI ਵੀਰਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਜੀ।
ਸਾਰਿਆਂ ਦਾ ਧੰਨਵਾਦ ਕਰਦੇ ਜੀ।
ਤੇ ਅਸੀਂ ਇਸ ਵਕਤ ਪਿੰਡ ਡਰੋਲੀ ਦੀ ਸਮੁੱਚੀ ਕਮੇਟੀ ਵੱਲੋਂ ਅਤੇ ਪਿੰਡ ਮੁੱਦਕੀ ਦੀ ਸਮੁੱਚੀ ਕਮੇਟੀ ਵੱਲੋਂ, ਪਿੰਡ ਰੌਲੀ ਦੀ ਸਮੁੱਚੀ ਕਮੇਟੀ ਵੱਲੋਂ, ਪਿੰਡ ਪਤਲੀ ਦੀ ਸਮੁੱਚੀ ਕਮੇਟੀ ਵੱਲੋਂ, ਸਾਰੀਆਂ ਕਮੇਟੀਆਂ ਵੱਲੋਂ ਜਿਨ੍ਹਾਂ ਨੇ ਵੀ ਇਸ ਕਾਰਜ ਦੇ ਵਿੱਚ ਸਹਿਯੋਗ ਪਾਇਆ ਹੈ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਿਨ੍ਹਾਂ ਨੇ ਸਾਨੂੰ ਐਡੇ ਵੱਡੇ ਉਪਰਾਲੇ ਕਰਨ ਦਾ ਉਦਮ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।